ਇਹਨਾਂ ਨੇ, ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਜਿਹੜਾ ਸਾਬਕਾ ਪ੍ਰਧਾਨ ਮੰਤਰੀ ਸੀ ਉਹਦਾ ਜਨਮ ਦਿਨ ਮਨਾਉਣਾ ਸੀ ਤੇ ਹਰਜੀਤ ਗਰੇਵਾਲ ਨੇ ਆਉਣਾ ਸੀ, ਸਾਨੂੰ ਇਹ ਪਤਾ ਲੱਗਿਆ, ਕਿਉਂਕਿ ਪੁਲਿਸ ਖੜੀ ਸੀ ਇੱਥੇ ਕੈਂਟ ਥਾਣੇ ਕੋਲੇ, ਜਿਹੜੀ ਗੱਡੀ ਮੂਹਰੇ ਲਾ ਕੇ ਲਿਆਉਂਦੇ ਹੁੰਦੇ ਨੇ। ਇੱਥੇ ਜਦੋਂ ਆਏ ਹੈਗੇ, ਇੱਥੋਂ ਜਿਹੜੇ ਸ਼ਹਿਰੀ ਇੱਕ ਦੋ ਜਣੇ ਹੈਗੇ ਆ ਮੂਹਰੇ ਲਾਏ ਹੋਏ ਨੇ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਕਹਿੰਦੇ ਵੀ ਮੂਹਰੇ ਅਸੀਂ ਮੋਢੀ ਐ, ਉਹਨਾਂ ਨੇ 10-20 ਬੰਦੇ ਇਕੱਠੇ ਕਰੇ ਸੀ। ਇਸ ਕਰਕੇ ਜਦੋਂ ਅਸੀਂ ਵਿਰੋਧ ਕਰਨ ਲੱਗੇ ਆ, ਰੌਲਾ ਪਿਆ ਗਿਆ ਇਹਨਾਂ ਦਾ, ਆਪ ਦੀਆਂ ਕੁਰਸੀਆਂ ਭੰਨ ਕੇ ਤੁਰ ਗਏ ਇੱਥੋਂ ਕਿਨਾਂ। ਇਹ ਆਪੇ ਭੰਨ ਗਏ, ਕਿਉਂਕਿ ਸਾਡੇ ਸਿਰ ਲਾਉਂਦੇ ਹੁੰਦੇ ਨੇ ਇਹੋ ਜਿਹੀਆਂ ਗੱਲਾਂ। ਇਸ ਕਰਕੇ ਜੇ ਪੰਜਾਬ ਹਿੰਦੁਸਤਾਨ ਦਾ ਕਿਸਾਨ ਦਿੱਲੀ ਬੈਠਾ ਹੈ, ਉਹਦੇ 40-45 ਕਿਸਾਨਾਂ ਇਹਦਾ ਕੁਛ ਆਤਮ ਹੱਤਿਆ ਕਰਕੇ, ਕੁਛ ਅਟੈਕ ਹੋ ਗਿਆ, ਉਹਨਾਂ ਦੀ 40-45 ਬੰਦਿਆਂ ਦੀ ਮੌਤ ਹੋ ਗਈ, ਜੇ ਕਦੇ ਸ਼ਹੀਦ ਹੋ ਗਏ। ਇਹ ਇਹਦੇ 'ਚ ਖੁਸ਼ੀ ਮਨਾ ਰਹੇ ਨੇ, ਕਿਸਾਨ ਉੱਥੇ ਮਰੀ ਜਾਂਦੇ ਨੇ ਦਿੱਲੀ ਠੰਡ ਦੇ ਵਿੱਚ ਬੈਠੇ। ਫਿਰ ਇਹ ਖੁਸ਼ੀ ਕਿਹੜੀ ਗੱਲ ਦੀ? ਜੇ ਆਪਣਾ ਕੋਈ ਆਂਢ ਗੁਆਂਢ 'ਚ ਵੀ ਮੌਤ ਹੋ ਜੇ, ਆਪਾਂ ਨੇ ਵੀ ਉਹਦੇ ਨਾਲ ਭਾਵੇਂ ਦੁਸ਼ਮਣੀ ਵੀ ਹੋਵੇ, ਰੋਂਦਾ ਨਹੀਂ ਤਾਂ ਰੋਂਦਾ ਵਰਗਾ ਮੂੰਹ ਤਾਂ ਕਰ ਲੇ। ਇਹ ਖੁਸ਼ੀਆਂ ਮਨਾਉਂਦੇ, ਕਹਿੰਦੇ ਫੁੱਲ ਖੜਿਆਉਣਾ ਤੇ ਭਾਰਤ ਦਾ ਕਿਸਾਨ ਮੁਰਝਾਇਆ ਪਿਆ ਜੀ ਕਹਿ ਦਈਏ। ਇਸ ਕਰਕੇ ਇਹਦਾ ਵਿਰੋਧ ਕਰਦੇ ਆ। ਭਾਰਤ ਦੇ ਵਿੱਚ ਕਿਤੇ ਵੀ ਕੋਈ ਮੰਤਰੀ ਆਉਂਦਾ, ਖਾਸ ਕਰਕੇ ਪੰਜਾਬ ਵਿੱਚ ਜੇ ਵੀ ਕੋਈ ਇਹਨਾਂ ਦਾ ਬੀਜੇਪੀ ਦਾ ਮੰਤਰੀ ਆਉਂਦਾ, ਕੋਈ ਐਮਐਲਏ ਆਉਂਦਾ ਜਾਂ ਕੋਈ ਇਹਨਾਂ ਦਾ ਚੇਅਰਮੈਨ ਆਉਂਦਾ, ਉਹਦਾ ਹਰ ਹਾਲਤ ਵਿਰੋਧ ਕਰਾਂਗੇ, ਸਾਡੇ ਨਾਲ ਜੋ ਮਰਜ਼ੀ ਬੀਤੇ, ਕਿਉਂਕਿ ਅਸੀਂ ਮਰੇ ਪਏ। ਜੇ ਕਾਨੂੰਨ ਲਾਗੂ ਹੋ ਗਏ, ਕਾਲੇ ਕਾਨੂੰਨ ਜਿਹੜੇ ਸਰਕਾਰ ਨੇ ਬਣਾਏ ਹੈ, ਕਿਸਾਨ ਵੀ ਉਜੜੂ ਤੇ ਇੱਥੇ ਜਿਹੜਾ ਖਪਤਕਾਰ ਹੈ, ਕਿਉਂਕਿ ਇਹ ਇਹਨਾਂ ਨੇ ਜਿਵੇਂ ਗੰਢੇ ਹੈ 5 ਰੁਪਏ ਕਿਲੋ ਲੈ ਕੇ ਅੱਜ 60 ਰੁਪਏ 50 ਰੁਪਏ ਕਿਲੋ ਦੇ ਰਹੇ ਆ। ਇਹ ਕਣਕ ਨਾਲ ਤਾਂ ਕਣਕ ਬਿਨਾਂ ਜਿਉਂ ਨਹੀਂ ਸਕਣਾ ਕਿਸੇ ਨੇ, ਗੰਢਿਆਂ ਬਿਨਾਂ ਤਾਂ ਦਾਲ ਹੋਰ ਧਰ ਲਾਂਗੇ, ਘੱਟ ਪਾ ਲਾਂਗੇ। ਇਹ ਜਦੋਂ ਉਹਨਾਂ ਦੇ ਹੱਥ 'ਚ ਆ ਗਈ, ਜਿਹੜਾ ਖਪਤਕਾਰਾਂ ਨੂੰ ਇਹ ਨਹੀਂ ਪਤਾ 200 ਰੁਪਏ ਕਿਲੋ ਦੇਣ, ਕਿਉਂਕਿ ਇਹ ਨਾਲੇ ਖਪਤਕਾਰ ਨੂੰ ਨਾਲੇ ਵੇਚਣ ਵਾਲੇ ਦੋਨਾਂ ਨੂੰ ਮਾਰਨਗੇ। ਇੱਥੇ ਅੰਬਾਨੀਆਂ ਅਡਾਨੀਆਂ ਨੇ ਵਪਾਰ ਕਰਨਾ, ਸਾਰਿਆਂ ਦੀ ਸੰਗੀ ਘੁੱਟਣੀ। ਇਸ ਕਰਕੇ ਉਹ ਕਾਲੇ ਕਾਨੂੰਨ ਜਿੰਨਾ ਚਿਰ ਰੱਦ ਨਹੀਂ ਹੁੰਦੇ, ਓਨਾ ਚਿਰ ਇਹਨਾਂ ਦਾ ਵਿਰੋਧ ਪੰਜਾਬ ਦੇ ਵਿੱਚੋਂ ਹਟਦੇ ਨਹੀਂ। ਇਹ ਸਾਡਾ ਪ੍ਰੋਗਰਾਮ ਹਰ ਥਾਂ ਹੁੰਦਾ, ਕਿਤੇ ਵੀ ਹੋਵੇ, ਕੋਈ ਵੀ ਚੇਅਰਮੈਨ ਆਵੇ, ਕੋਈ ਇਹਨਾਂ ਦਾ ਐਮਐਲਏ ਆਵੇ, ਐਮਪੀ ਆਵੇ, ਅਸੀਂ ਉਹਦਾ ਵਿਰੋਧ ਕਰਾਂਗੇ, ਹਰ ਹਾਲਤ ਕਰਾਂਗੇ, ਸਾਡੇ ਨਾਲ ਜੋ ਬੀਤੂਗੀ ਬੀਤਣ।
ਤੁਹਾਨੂੰ ਬਾਪੂ ਜੀ ਕਦੋਂ ਪਤਾ ਲੱਗਿਆ?
ਸਾਨੂੰ ਅੱਜ ਸੁਬਾਹ ਪਤਾ ਲੱਗਿਆ ਵੀ ਇੱਥੇ ਇਹ ਫੰਕਸ਼ਨ ਕਰ ਰਹੇ ਨੇ, ਜਨਮ ਦਿਨ ਮਨਾ ਰਹੇ ਆ, ਕੇਕ ਕੱਟ ਰਹੇ ਆ, ਖੁਸ਼ੀ ਮਨਾ ਰਹੇ ਨੇ। ਜੇ ਸਾਡੇ ਕਿਸਾਨ ਮਰੀ ਜਾਂਦੇ ਫਿਰ ਅਸੀਂ ਖੁਸ਼ੀ ਨਹੀਂ ਮਨਾਉਣ ਦੇਵਾਂਗੇ। ਇਸ ਕਰਕੇ ਕੁਝ ਵੀ ਨਹੀਂ ਕਰਨ ਦੇਵਾਂਗੇ। ਪਹਿਲਾਂ ਨੱਡੇ ਨੇ ਆਉਣਾ ਸੀ, ਉਹਦੇ ਵੀ ਦਫ਼ਤਰ ਮੂਹਰੇ ਸੀ ਧਰਨਾ ਦਿੱਤਾ ਹੈਗਾ, ਉਹ ਆਇਆ ਨਹੀਂ, ਤੇ ਅੱਜ ਇਹਨਾਂ ਨੇ ਵੀ ਇਹ ਕੁਝ ਕਰਿਆ ਸੀ। ਹੁਣ ਇੱਥੋਂ ਵਗ ਗਏ। ਸਾਨੂੰ ਇਹ ਗੁੰਡੇ ਵੀ ਦੱਸਦੇ ਆ, ਸਾਨੂੰ ਇਹ ਮਾੜੇ ਵੀ ਦੱਸਦੇ ਆ, ਸਾਨੂੰ ਅੱਤਵਾਦੀ ਵੀ ਦੱਸਦੇ ਨੇ। ਜਿਹੜੇ ਕਿਸਾਨਾਂ ਦੀ ਕਮਾਈ ਹੋਈ ਕਣਕ ਠੰਡ ਦੇ ਵਿੱਚ ਪਾਣੀ ਲਾਇਆ ਹੋਇਆ ਉਹਦੀ ਰੋਟੀ ਖਾਂਦੇ ਤੇ ਉਸੇ ਕਿਸਾਨਾਂ ਨੂੰ ਮਾੜੇ ਦੱਸ ਰਹੇ ਨੇ। ਇਸ ਕਰਕੇ ਮੈਂ ਚੈਲੰਜ ਵੀ ਕਰਦਾ ਜਿਹੜੇ ਸਾਨੂੰ ਐਂ ਕਹਿੰਦੇ ਨੇ ਮੇਰੇ ਨਾਲ ਚੱਲਣ। ਅੱਜ ਮੈਂ ਦਵਾਈ ਛਿੜਕਣੀ ਸੀਗੀ, ਮੈਂ ਦਿੱਲੀਓਂ ਆਇਆ ਰਾਤ, ਕਣਕ ਤੇ ਦਵਾਈ ਛਿੜਕਣੀ, ਜਦੋਂ ਪਤਾ ਲੱਗਿਆ ਦਵਾਈ ਛੱਡਤੀ, ਇੱਧਰ ਆਏ ਹੈਗਾ। ਮੇਰੇ ਨਾਲ ਚੱਲਣ ਜਿਹੜੇ ਕਹਿੰਦੇ ਸਾਨੂੰ ਗੁੰਡਾਗਰਦੀ ਕਰਦੇ, ਇਹ ਅੱਤਵਾਦੀ ਨੇ, ਇਹ ਕਿਸਾਨ ਨਹੀਂ ਗੇ, ਜਾ ਕੇ ਮੇਰੇ ਕੋਲੇ ਹੀ ਖੜ ਜਾਣ, ਦਵਾਈ ਮੈਂ ਛਿੜਕੂ, ਮੈਨੂੰ ਢੁੱਲ ਗਈ ਚੁਕਾ ਦੇਣ ਜਿਹੜੇ ਸਾਨੂੰ ਕਹਿੰਦੇ ਕਿਸਾਨ ਨਹੀਂ।
ਬਾਪੂ ਜੀ, ਇਹ ਜਥੇਬੰਦੀ ਜਿਹੜੀ ਅੱਜ ਆਪਣੀ ਇਕੱਠੀ ਹੋਈ।
ਹੈ, ਕਿਹੜੇ ਨਗਰ ਤੋਂ, ਕਿਹੜੇ ਪਿੰਡ ਤੋਂ ਪਹੁੰਚੀ ਹੋਈ ਹੈ?
ਇਹ ਸਾਰੇ ਪਿੰਡਾਂ 'ਚੋਂ ਕੁਝ ਬੰਦੇ ਨੇੜੇ ਪਿੰਡਾਂ 'ਚੋਂ, ਕਿਉਂਕਿ ਇਹਨਾਂ ਨੂੰ ਲੱਗਦਾ ਵੀ ਲੋਕ ਤਾਂ ਦਿੱਲੀ ਗਏ ਹੋਏ ਨੇ, ਵੀ ਆਪਾਂ ਜੋ ਮਰਜ਼ੀ ਕਰੀ ਜੋ ਪੰਜਾਬ 'ਚ।
ਅੱਛਾ, ਨੇੜੇ ਤੇੜੇ।
ਸਾਡਾ ਪਲਾਜ਼ਿਆਂ ਤੇ ਵੀ, ਰਿਲਾਇੰਸਾਂ ਮੂਹਰੇ ਵੀ, ਪੰਪਾਂ ਮੂਹਰੇ ਜਿਹੜੇ ਅਵਾਨੀ ਅਡਵਾਨੀ ਦੇ ਨੇ ਜਾਂ ਜਿਹੜੇ ਮੌਲ ਹੈ ਉਹਨਾਂ ਦੇ ਮੂਹਰੇ ਉਵੇਂ ਉਵੇਂ ਧਰਨੇ ਚੱਲਦੇ ਨੇ, ਤੇ ਦਿੱਲੀ 'ਚ ਵੀ ਲੱਖਾਂ ਬੰਦਾ ਬੈਠਾ ਤੇ ਜਿੱਥੇ ਕਿੱਥੇ ਇਹ ਵੀ ਆਉਂਦੇ ਨੇ, ਤੇ ਉਹ ਸਾਡੇ ਜਿਹੜੇ ਕਿਸਾਨ ਹੈ ਪਿੱਛੇ ਬੈਠੇ ਨੇ, ਉਹ ਸਾਰੇ ਇਕੱਠੇ ਹੋ ਕੇ ਇਹਦਾ ਵਿਰੋਧ ਕਰਨਗੇ।
ਜਿਹੜਾ
ਮੋਦੀ ਨੇ ਵੀ ਤੁਹਾਡੇ ਨਾਲ ਕਿੰਨੀਆਂ ਮੀਟਿੰਗਾਂ ਕੀਤੀਆਂ, ਉਹਦੇ ਵਿੱਚ ਉਹਨੇ ਕੀ ਤੁਹਾਨੂੰ ਦੱਸਿਆ ਜੀ?
ਮੀਟਿੰਗ ਦਾ ਕੋਈ ਮਤਲਬ ਨਹੀਂ। 2000 ਦੇ ਵਿੱਚ ਝੋਨੇ ਦਾ 25 ਰੁਪਏ ਭਾਅ ਘਟਾਤਾ ਸੀਗਾ, 340 ਰੁਪਏ ਸੀ, 315 ਕਰਤਾ ਸੀ। ਬਥੇਰਾ ਕਹਿੰਦੇ ਵੀ ਬਾਦਲ ਤੁਹਾਡੀ ਸੈਂਟਰ ਨਾਲ ਮੀਟਿੰਗ ਕਰਾ ਦਿੰਦੇ, ਟ੍ਰੇਨਾਂ ਛੱਡ ਦਿਓ। ਆਪਾਂ ਕਹੀ ਮੀਟਿੰਗ ਦੀ ਲੋੜ ਹੀ ਨਹੀਂ, ਸਾਡਾ 340 ਰੁਪਏ ਝੋਨਾ ਵਿਕੇ ਤੇ ਦਾਣਾ ਦਾਣਾ ਚੱਕਣ। ਅਸੀਂ ਕਹਿੰਦੇ ਵੀ ਮੀਟਿੰਗਾਂ 'ਚੋਂ ਨਹੀਂ ਨਿਕਲਣਾ ਕੁਛ, ਇਸ ਕਰਕੇ ਮੀਟਿੰਗਾਂ 'ਚ ਬਹਿੰਦੇ ਆ ਵੀ ਲੋਕ ਕਹਿਣਗੇ ਮੀਟਿੰਗ ਨਹੀਂ ਕਰਦੇ, ਮੀਡੀਆ ਚੱਕ ਲੂ, ਹੋਰ ਚੱਕ ਲੈਣਗੇ, ਵਿਰੋਧੀ ਚੱਕ ਲਏ, ਮੀਟਿੰਗ 'ਚ ਨਹੀਂ ਬਹਿੰਦੇ, ਮੀਟਿੰਗ 'ਚੋਂ ਕੁਛ ਨਹੀਂ ਨਿਕਲਦਾ ਸਾਨੂੰ।
ਹੋਰ ਵੀ ਤੁਹਾਡੇ ਆਪਣੇ ਮਤਲਬ ਸਿਆਸੀ ਬੰਦੇ ਤੁਹਾਡੇ ਵਿੱਚ ਆ ਰਹੇ ਨੇ, ਇੱਥੇ ਧਰਨੇ ਲਾ ਰਹੇ ਦਿੱਲੀ 'ਚ ਅੱਜ।
ਉਹ ਲਾਈ ਜਾਣ, ਡਰਾਮਾਬਾਜ਼ੀ ਹੈ। ਕਾਂਗਰਸ ਵੀ ਡਰਾਮਾ ਕਰਦੀ ਹੈ, ਆਮ ਵੀ ਡਰਾਮਾ ਕਰਦੀ ਹੈ, ਅਕਾਲੀ ਵੀ ਡਰਾਮਾ ਕਰਦੇ ਆ, ਕੋਈ ਸਾਡਾ ਹਮੇਦੀ ਨਹੀਂ ਇਹਨਾਂ 'ਚ ਇਹ ਖੁਸ਼ੀ ਕਹਿਣ। ਜਿਹੜੇ ਕਾਂਗਰਸੀ ਹੈ, ਜਦੋਂ ਨਰਮਾ ਮਰਿਆ, ਉਹਨੇ ਤੋਤੇ ਮੰਤਰੀ ਨੇ 61 ਲੱਖ ਰੁਪਇਆ ਫੜਿਆ ਗਿਆ ਸੀ, ਧਰਨਾ ਦਿੱਤਾ। ਰਵਨੀਤ ਬਿੱਟੂ ਇੱਥੇ ਲੈ ਕੇ ਆਪਦੀ ਪਾਰਟੀ ਨੂੰ ਸਾਡੇ ਧਰਨੇ 'ਚ ਆਇਆ ਤੇ ਤੋੜ ਭੰਨ ਕਰੀਏ, ਡੀਸੀ ਦਫ਼ਤਰ ਦੀ ਡਾਂਗ ਖੜਕੀ ਹੈ। ਕਹਿੰਦਾ ਜੀ 40,000 ਰੁਪਇਆ ਕਿੱਲਾ ਮਿਲਣਾ ਚਾਹੀਦਾ ਕਿਸਾਨਾਂ ਨੂੰ, ਜਾਇਜ਼ ਮੰਗ ਹੈ, 20,000 ਰੁਪਇਆ ਮਜ਼ਦੂਰਾਂ ਨੂੰ ਮਿਲਣਾ ਚਾਹੀਦਾ। ਹੁਣ ਅੱਜ ਸਰਕਾਰ ਆ ਗਈ, ਉਹਨਾਂ ਤੋਂ ਅਸੀਂ 8,000 ਲੜ ਕੇ ਲਿਆ ਸੀ, ਹੁਣ 32,000 ਦੇਣ ਇਹ ਕਾਂਗਰਸ ਵਾਲੇ, ਕਿਉਂਕਿ ਡਰਾਮਾ ਜਦੋਂ ਵੋਟਾਂ ਤੋਂ ਪਾਸੇ ਹੁੰਦੇ, ਸੱਤਾ ਤੋਂ ਪਾਸੇ ਹੁੰਦੇ, ਉਦੋਂ ਇਹੋ ਜਿਹਾ ਕੁਝ ਕਰਦੇ ਨੇ। ਅੱਜ ਇਹ ਜਿਹੜੇ ਹੁਣ ਸੈਂਟਰ ਦੇ ਵਿੱਚ, ਕਿਉਂਕਿ ਭਾਰਤੀ ਜਨਤਾ ਪਾਰਟੀ ਸਰਕਾਰ, ਕਾਂਗਰਸ ਡਰਾਮਾ ਕਰਦੀ ਹੈ, ਜਦੋਂ ਉਹ ਜਿੱਤ ਲਿਆ ਮੋਰਚਾ, ਇਹਦੇ ਕੈਪਟਨ ਦੇ ਗਲ ਤੇ ਬੈਠਾਂਗੇ। 2000 ਪੈਨਸ਼ਨ ਦੀ ਗੱਲ ਹੈ, ਜਿਹੜੀ ਕਰਜ਼ਾ ਮਾਫੀ ਦੀ ਗੱਲ ਹੈ, ਨਸ਼ਾ ਖਤਮ ਕਰਨ ਦੀ ਗੱਲ ਹੈ, ਤੇ 51,000 ਰੁਪਇਆ ਸਗਨ ਸਕੀਮ ਦੀ ਗੱਲ ਹੈ, ਇਹੋ ਜਿਹੀਆਂ ਸਾਰੀਆਂ ਮੰਗਾਂ ਮਨਾਵਾਂਗੇ। ਇਸ ਕਰਕੇ ਐਂ ਡਰਾਮਾ ਅਕਾਲੀਆਂ ਨੇ ਕੀਤਾ, ਹਰਸਿਮਰਤ ਕੌਰ ਨੇ ਇਹ ਅਸਤੀਫਾ ਦੇਤਾ। ਇਹ ਬਿੱਲ ਤਾਂ ਇਹਨੇ ਬਣਵਾਏ ਨੇ, ਬਹਿ ਕੇ ਵਿੱਚ ਕੈਬਨਿਟ ਦੇ ਵਿੱਚ ਸੀ, ਇਹਨੇ ਬਿੱਲ ਬਣਵਾਏ ਨੇ, ਖਰੜਾ ਇਹਨੇ ਤਿਆਰ ਕਰਿਆ। ਹੁਣ ਉਹ ਹੰਝੂ ਕੇਰਦੀ ਹੈ ਵੀ ਮੈਂ ਦੇਖੋ ਜੀ ਕਿਸਾਨਾਂ ਦੇ ਨਾਲ ਡਰਾਮੇ ਕਰਦੇ ਆ, ਕੋਈ ਸਾਡੇ ਹੱਕ 'ਚ ਨਹੀਂ। ਇਹ 22 ਦੀਆਂ ਚੋਣਾਂ ਆ ਰਹੀਆਂ, ਉਹ ਚੋਣਾਂ ਦੇ ਮਾਰੇ ਇਹ ਇਕੱਲੇ ਬਿਆਨ। ਜੇ ਇੰਨੀ ਇਹਨਾਂ ਦੀ ਤਾਕਤ ਹੈ, ਅਕਾਲੀਆਂ ਦੀ ਤਾਕਤ ਹੈ, ਕਾਂਗਰਸ ਦੀ ਤਾਕਤ, ਆਮ ਆਦਮੀ ਪਾਰਟੀ ਪਾਰਲੀਮੈਂਟ ਘੇਰਨ ਜਾ ਕੇ। ਸਾਡੇ ਇੱਧਰ ਪੰਜਾਬ 'ਚ ਰਾਹੁਲ ਗਾਂਧੀ ਗੇੜੇ ਦਿੰਦਾ ਫਿਰ ਤੇ ਪਾਰਲੀਮੈਂਟ ਛੱਡਿਆ ਹੋਇਆ ਸੀਗਾ। ਐਂ ਇਹ ਅਕਾਲੀ ਉੱਥੋਂ ਪਾਰਲੀਮੈਂਟ ਛੱਡਿਆ, ਇੱਥੋਂ ਕਿ ਚੰਡੀਗੜ੍ਹ ਜਾਂਦੇ ਗਵਰਨਰ ਨੂੰ ਮੰਗ ਪੱਤਰ ਦੇ। ਡਰਾਮੇ ਨੇ ਇਹ, ਸਾਡੇ ਹੱਕ 'ਚ ਕੋਈ ਨਹੀਂ। ਆਉਣ ਵਾਲੀਆਂ 22 ਦੀਆਂ ਚੋਣਾਂ ਦਿਸਦੀਆਂ, ਉਹ ਚੋਣਾਂ ਦੇ ਮਾਰੇ ਇਕੱਲਾ ਬਿਆਨਬਾਜ਼ੀ ਕਰਦੇ ਕੁਛ ਨਹੀਂ।
ਬਾਪੂ ਜੀ, ਜਦੋਂ ਤੁਸੀਂ ਇੱਥੇ ਪਹੁੰਚੇ, ਤੁਹਾਨੂੰ ਦੇਖ ਕੇ ਆਪੀ ਭੱਜ ਗਏ ਜਾਂ ਤੁਸੀਂ ਇੱਥੇ ਦੋ ਉਹਨਾਂ ਨਾਲ ਸ਼ਬਦ ਸਾਂਝੇ ਕੀਤੇ, ਗੱਲਾਂ ਬਾਤਾਂ ਕੀਤੀਆਂ, ਬਹਿਸਬਾਜ਼ੀ
ਹਾਂ, ਨਹੀਂ, ਅਸੀਂ ਕੋਈ ਨਹੀਂ, ਸਾਡੇ ਬੰਦੇ ਮੂਹਰੇ ਪੁਲਿਸ ਦੇ ਲਾਏ ਸੀ ਬੈਰੀਗੇਟ, ਬੈਰੀਗੇਟ ਤੋੜ ਕੇ ਅਸੀਂ ਇੱਥੇ ਆਏ ਹਾਂ।
ਤੋੜ ਕੇ
ਹਾਂ, ਇਹ ਇਹਨਾਂ ਨੇ ਰੌਲਾ ਪਾ ਲਿਆ ਵੀ ਉਰੇ ਕਿਉਂ ਆ ਗਏ।
ਪੁਲਿਸ ਪ੍ਰਸ਼ਾਸਨ ਨੇ ਰੋਕਿਆ ਤੁਹਾਨੂੰ?
ਪੁਲਿਸ ਪ੍ਰਸ਼ਾਸਨ ਨੇ ਰੋਕਿਆ, ਧੱਕਾ ਮੁੱਕੀ ਪੁਲਿਸ ਨਾਲ ਤਾਂ ਹੋਈ ਹੈਗੀ।
ਪੁਲਿਸ ਨਾਲ ਹੋਈ ਹੈ?
ਹਾਂ, ਉਹ ਜਦੋਂ ਬੈਰੀਗੇਟ ਤੋੜਦੇ ਸੀ ਪੁਲਿਸ ਨੇ ਡਾਂਗਾਂ ਡੂੰਗਾ ਵੀ ਮਾਰੀਆਂ, ਲਾਠੀ ਚਾਰਜ ਹਲਕਾ ਫੁਲਕਾ ਕਰਿਆ ਜਿੰਨਾ ਕਰਦੀ ਹੁੰਦੀ ਹੈ ਪੁਲਿਸ, ਕਿਉਂਕਿ ਤਾਹਾਂ ਤੋਂ ਹਦਾਇਤ ਹੈ ਵੀ ਇੰਨਾ ਤਾਂ ਨਾ ਕਰੋ ਕਿਉਂਕਿ ਕਿਸਾਨ ਹੈ, ਇਸ ਕਰਕੇ ਥੋੜ੍ਹਾ ਖਿਆਲ ਤਾਂ ਰੱਖਦੇ ਆ।
ਪੁਲਿਸ ਨੇ ਲਾਠੀਚਾਰਜ ਕੀਤਾ ਜੀ।
ਪਰ ਧੱਕਾ ਮੁੱਕੀ ਪੁਲਿਸ ਨਾਲ ਹੋਈ ਹੈ। ਇਹਨਾਂ ਨੇ ਕੁਰਸੀਆਂ ਆਪ ਭੰਨ ਕੇ ਆਪਦਾ ਹੀ ਟੈਂਟ ਕਰਕੇ ਖਰਾਬ ਸਾਡੇ ਸਿਰ ਲਾਉਂਦੇ ਹੁੰਦੇ ਆ, ਕਿਉਂਕਿ 2000 ਦੇ ਵਿੱਚ 31 ਜਨਵਰੀ ਨੂੰ ਜੇਠੂ ਕੀ ਗੋਲੀ ਚੱਲੀ ਬੱਸਾਂ ਦੇ ਕਿਰਾਏ ਪਿੱਛੇ, ਦੋ ਬੰਦੇ ਸਾਡੇ ਮਾਰਤੇ ਗੋਲੀ ਚਲਾ ਕੇ। ਜਿਹੜਾ ਘਈ ਸੀਗਾ, ਹੁਣ ਇੱਥੇ ਵਕੀਲ ਹੈ, ਉਹਦਾ ਮੁੰਡਾ ਉਹਦੇ ਨਾਲ ਵਕਾਲਤ ਕਰਦਾ ਵਿੱਚ ਸੀ, ਖੋਸਾ ਡਿਪਟੀ ਸੀ, ਸਾਡੇ ਦੋ ਬੰਦੇ ਮਾਰਤੇ, ਸਾਡੇ ਦੇ ਪਰਚੇ ਬਣਾਤੇ ਸੀ, ਬੰਦੇ ਵੀ ਸਾਡੇ ਮਾਰੇ। ਐਂ ਹੀ ਕਰਦੇ ਹੁੰਦੇ, ਅੱਜ ਵੀ ਪਰਚੇ ਕਰਨਗੇ ਸਾਡੇ ਤੇ ਵੀ, ਕੁਰਸੀਆਂ ਤੋੜਦੀਆਂ, ਸਾਡਾ ਟੈਂਟ ਪਾੜਤਾ, ਸਾਡਾ ਫਲਾਣਾ ਕੋਲ, ਸਾਡੇ ਝੁੱਗੇ ਪਾੜਤੇ, ਸਾਡੇ ਪੁਲਿਸ ਵੀ ਕਹੂ ਸਾਡੀ ਵਰਦੀ ਪਾੜਤੀ। ਇਹ ਸਾਨੂੰ ਪਹਿਲਾਂ ਵੀ ਪਤਾ, ਇਹ ਸਾਰਾ ਕੁਝ ਕਰਦੇ ਹੁੰਦੇ, ਕਰਦੇ ਆਪ ਨੇ। ਅਸੀਂ ਇਹਨਾਂ ਨਾਲ ਕੁਛ ਇਹਨਾਂ ਨਾਲ ਨਹੀਂ, ਜਿਹਦੇ ਸਾਡੀ ਪੁਲਿਸ ਨਾਲ ਤਾਂ ਕੰਮ ਕੀ ਹੋਈ।
ਬਾਪੂ ਜੀ, ਇੱਥੇ ਲੰਗਰ ਪਾਣੀ ਦੀ ਸੇਵਾ ਹੁਣ ਕੌਣ ਨਿਭਾ ਰਿਹਾ?
ਇਹ ਬਈ ਸ਼ਹਿਰੀ ਨੇ, ਇੱਥੋਂ ਦੇ ਸ਼ਹਿਰੀ ਹੈ, ਬਠਿੰਡੇ ਦੇ ਸ਼ਹਿਰੀ ਹੈ।
ਇੱਥੋਂ ਦੇ ਨੇ, ਸ਼ਹਿਰ ਵਾਸੀ
ਜਿਹੜੇ ਸ਼ਹਿਰੀ ਹੈ ਉਹ ਕੁੱਲ ਨਾਲ ਹੈ, ਭਾਵੇਂ ਕੋਈ ਵੀ ਕਿੱਤਾ ਕਰਦਾ, ਕੋਈ ਦੁਕਾਨਦਾਰ ਹੈ, ਜੀਪ ਚਲਾਉਂਦਾ, ਕੋਈ ਹਲਵਾਈ ਹੈ, ਕੋਈ ਮਾਸਟਰ ਹੈ, ਕੋਈ ਡਾਕਟਰ ਹੈ, ਸਾਰਿਆਂ ਦਾ ਸਪੋਰਟ।
ਜੀ।
ਦਿੱਲੀ ਜਾ ਕੇ ਦੇਖੋ, ਕੁੱਲ ਸੰਸਥਾ ਉੱਥੇ ਬੈਠੀ ਹੈ। ਕੋਈ ਬਲੈਣਾ ਵੰਡ ਰਹੇ ਨੇ, ਕੋਈ ਝੁੱਗੀਆਂ ਵੰਡ ਰਹੇ ਨੇ, ਕੋਈ ਆਪਣੇ ਟੈਂਟਾਂ ਵਾਸਤੇ ਤਰਪਾਲਾਂ ਵੰਡ ਰਹੇ ਨੇ, ਕੋਈ ਕੰਬਲ ਵੰਡ ਰਹੇ ਨੇ, ਕੋਈ ਦੁੱਧ ਭੇਜ ਰਿਹਾ, ਸਾਰਾ ਕੁਝ ਭੇਜ ਰਹੇ ਨੇ। ਜਿਹੜੇ ਕੁਛ ਭਾਜਪਾ ਦੇ ਹਰੇਕ ਸ਼ਹਿਰ ਦੇ ਦੋ ਦੋ ਚਾਰ ਚਾਰ ਨੂੰ ਕੁਛ 10-20 ਬੰਦਿਆਂ ਨੂੰ ਵਰਗਲਾ ਕੇ ਲਿਆਉਂਦੇ ਨੇ, ਕੋਈ ਇਹਨਾਂ ਦੇ ਨਾਲ ਨਹੀਂ ਖੜਦਾ। ਇਸ ਕਰਕੇ ਇਹ ਸ਼ਹਿਰੀ ਇਹਨਾਂ ਦਾ ਧੰਨਵਾਦ ਵੀ ਕਰਦੇ ਆ ਜਿਹਨੇ ਲੰਗਰ ਤੇ ਦੁੱਧ ਚਾਹ ਵੀ ਆ ਗਈ, ਚਾਹ ਬਣ ਕੇ ਉਹ ਵੀ ਲੰਗਰ ਛਕਾ ਰਹੇ ਤੇ ਰੋਟੀ ਵੀ ਛਕਾਈ ਹੈ ਇਹਨਾਂ ਨੇ, ਕਿਉਂਕਿ ਸਦੇਹਾਂ ਦੇ ਚੱਲੇ ਹੋਏ ਤੋਂ ਪਤਾ ਲੱਗ ਗਿਆ ਸਾਨੂੰ 8 ਵਜੇ ਉਹਦੀ ਚੱਲ ਪਏ ਸੀ, ਰੋਟੀ ਪਾਣੀ ਇੱਥੇ ਆ ਕੇ ਖਾਧਾ।
ਇੱਕ ਬਾਪੂ ਜੀ, ਡਿੰਪੇ ਨੇ ਇੱਕ ਪੱਤਰਕਾਰ ਤੇ ਕੁੜੀ ਤੇ ਹੱਥ ਚੱਕਿਆ ਸੀਗਾ ਤੇ ਉਹ ਇੱਕ ਕਾਂਗਰਸ ਦਾ ਵਰਕਰ ਹੈ, ਐਮਪੀ ਸੀਗਾ, ਤੇ ਉਹ ਹੁਣ ਡਿੰਪਾ ਉੱਥੇ ਹੀ ਬੈਠਾ ਕਿ ਉੱਥੋਂ ਚਲਾ ਗਿਆ ਜੀ?
ਹਾਂ, ਨਹੀਂ ਉਹ ਮੈਨੂੰ ਨਹੀਂ ਪਤਾ ਵੀ ਉਹ, ਕਿਉਂਕਿ ਉਹ ਜੰਤਰ ਮੰਤਰ ਚ ਸ਼ਾਇਦ ਦੂਰ ਹੈ, ਅਸੀਂ ਬੈਠੇ ਹਾਂ 20-25 ਕਿਲੋਮੀਟਰ ਉਰੇ, ਸਾਨੂੰ ਉਨਾ ਕੁ ਜਿੰਨਾ ਕੁ ਪਤਾ ਮੀਡੀਆ ਰਾਹੀਂ ਲੱਗਦਾ ਉਨਾ ਕੁ ਹੈ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਜੇ ਉਹਨੇ ਪੱਤਰਕਾਰ ਤੇ ਜਦੋਂ ਹੱਥ ਚੱਕਿਆ, ਇਧਰੋਂ ਨਿਖੇਧੀ ਕਰਦੇ ਆ, ਗਲਤ ਆ ਉਹਦਾ, ਕਿਉਂਕਿ ਜੇ ਨਹੀਂ ਪੱਤਰਕਾਰ ਕੋਈ ਮੀਡੀਆ ਵਿਕਿਆ ਵਾ ਮੀਡੀਆ, ਜੇ ਕਹੇ ਦਈਏ ਗੋਦੀ ਮੀਡੀਆ ਮੋਦੀ ਦਾ, ਜੇ ਉਹ ਗਲਤ ਕਰਦਾ ਉਹਨੂੰ ਨਾ ਬਿਆਨ ਦਿਓ। ਅਸੀਂ ਕਿਸੇ ਤੇ ਜੇ ਹੱਥ ਚੱਕਦੇ ਆ, ਇਹ ਸਾਡੀ ਗੁੰਡਾਗਰਦੀ ਹੈ, ਇਹ ਠੀਕ ਨਹੀਂ, ਇਹ ਗੱਲ ਗਲਤ ਹੈ।
ਤੇ ਬਾਪੂ ਜੀ, ਹੁਣ ਕਿੰਨਾ ਤੱਕ ਤੁਸੀਂ ਧਰਨਾ ਲਾਉਂਦੇ ਹੋ?
ਅਸੀਂ ਸਾਡੇ ਕੁਝ ਬੰਦੇ ਆ ਰਹੇ ਆ, ਕਿਉਂਕਿ ਸਾਡਾ ਕਿਸਾਨ ਜੈ ਸਿੰਘ ਤੁੰਗਵਾਲੀ ਦਾ ਉੱਥੇ ਦਿੱਲੀ ਸ਼ਹੀਦ ਹੋ ਗਿਆ ਸੀ, ਉਹਦਾ ਅੱਜ ਭੋਗ ਹੈ, ਉਹ ਭੋਗ ਤੋਂ ਬੰਦੇ ਆ ਰਹੇ ਨੇ। ਜਦੋਂ ਭੋਗ ਤੋਂ ਆ ਗਏ, ਉਦੋਂ ਬਾਅਦ 10-20 ਮਿੰਟ ਲਾ ਕੇ ਅਸੀਂ ਮੁਜ਼ਾਹਰਾ ਕਰਾਂਗੇ।
ਆਪਣੇ ਫੌਜੀ ਚੌਂਕ ਤੱਕ, ਫਿਰ ਸਮਾਪਤੀ ਕਰਾਂਗੇ। ਕਿਉਂਕਿ ਅਸੀਂ ਬੰਦੇ ਉੱਧਰ ਭੇਜੇ ਸੀਗੇ ਵੀ ਉਹ ਕੀ ਕਰ ਰਹੇ, ਕਹਿੰਦੇ ਵੀ ਉਹਨਾਂ ਨੇ ਅਰਥੀ ਸਾੜ ਕੇ ਕਾਂਗਰਸ ਦੀ ਉਹਨਾਂ ਨੇ ਸਮਾਪਤ ਕਰਤਾ। ਤੇ ਸਾਨੂੰ ਇਹ ਸੀ ਵੀ ਇੱਥੇ ਜਿਹੜਾ ਟੈਂਟ ਰੱਖੀ ਬੜੇ ਹੋ ਸਕਦਾ ਫੇਰ ਵੀ ਆ ਜਾਣ, ਪਰ ਹੁਣ ਇਹ ਲੱਗਿਆ ਪਤਾ ਵੀ ਕਹਿੰਦੇ ਕੋਈ ਨਹੀਂ ਆਉਂਦਾ। ਤੇ ਇਸ ਤੋਂ ਬਾਅਦ ਅਸੀਂ ਅੱਧ ਘੰਟਾ ਪੌਣਾ ਘੰਟਾ ਹੋਰ ਲਾਵਾਂਗੇ, ਕਿਉਂਕਿ ਅਸੀਂ 4 ਵਜੇ ਸਟੇਜ ਸਮਾਪਤ ਕਰਦੇ ਹਾਂ, ਸਾਡਾ ਉਹੋ ਜਿਹਾ ਟਾਈਮ ਅਸੀਂ ਕਰਨਾ।
ਕਿਹੜੇ ਪਿੰਡ ਤੋਂ ਬਾਪੂ ਜੀ, ਕੀ ਅਹੁਦਾ ਤੁਹਾਡਾ ਕਿਸਾਨ ਯੂਨੀਅਨ ਦੇ ਵਿੱਚ?
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਹੈ, ਪਿੰਡ ਮੇਰਾ ਕੋੜ ਹੈ ਕੌੜਾ।
ਜੀ।
ਠੀਕ ਹੈ ਜੀ।